ਦੋਸਤੋ, ਪੰਜਾਬ ਵਿੱਚ ਖਾੜਕੂਵਾਦ ਦੇ ਦੌਰ ਵੇਲੇ ਦਾ ਇੱਕ ਬੜਾ ਹੀ ਜ਼ਾਲਮ ਅਤੇ ਨਿਰਦਈ ਪੁਲਿਸ ਅਫਸਰ ਐਸਐਚਓ ਸੀਤਾ ਰਾਮ, ਜਿਸ ਨੇ ਮਾਝੇ ਦੇ ਇਲਾਕੇ ਵਿੱਚ ਇੰਨਾ ਕਹਿਰ ਢਾਇਆ ਕਿ ਆਮ ਲੋਕ ਖਾੜਕੂਆਂ ਤੋਂ ਜ਼ਿਆਦਾ ਸੀਤਾ ਰਾਮ ਤੋਂ ਡਰਦੇ ਸਨ। ਐਸਐਚਓ ਸੀਤਾ ਰਾਮ ਨੇ ਪੁਲਿਸ ਦੀ ਪਵਿੱਤਰ ਵਰਦੀ ਉੱਤੇ ਅਣਗਿਣਤ ਕਾਲੇ ਧੱਬੇ ਲਵਾਏ। ਕਦੇ ਵੇਲਾ ਸੀ ਜਦੋਂ ਸੀਤਾ ਰਾਮ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਿੱਚ ਸਭ ਤੋਂ ਮੋਹਰੀ ਅਫਸਰ ਅਖਵਾਉਂਦਾ ਸੀ। ਜ਼ਾਲਮ ਥਾਣੇਦਾਰ ਸੀਤਾ ਰਾਮ ਨੇ ਅਣਗਿਣਤ ਸਿੱਖ ਨੌਜਵਾਨ ਅਗਵਾ ਅਤੇ ਲਾਪਤਾ ਕਰ ਦਿੱਤੇ ਸਨ। ਇੱਥੋਂ ਤੱਕ ਕਿ ਇਸ ਜ਼ਾਲਮ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਭਾਣਜੇ ਕੁਲਜੀਤ ਸਿੰਘ ਨੂੰ ਵੀ ਨਹੀਂ ਸੀ ਬਖਸ਼ਿਆ, ਉਸ ਨੂੰ ਵੀ ਅਗਵਾ ਕਰਕੇ ਲਾਪਤਾ ਕਰ ਦਿੱਤਾ ਗਿਆ। ਪਰ ਕੌਣ ਸੀ ਇਹ ਐਸਐਚਓ ਸੀਤਾ ਰਾਮ? ਕੀ ਹੈ ਇਸ ਦਾ ਪਰਿਵਾਰਕ ਪਿਛੋਕੜ ਅਤੇ ਜੋ ਜੋ ਝੂਠੇ ਮੁਕਾਬਲੇ ਅਤੇ ਕਹਿਰ ਸੀਤਾ ਰਾਮ ਵੱਲੋਂ ਆਮ ਲੋਕਾਂ ਤੇ ਢਾਇਆ ਗਿਆ, ਉਸ ਨੂੰ ਸੁਣ ਕੇ ਤਾਂ ਇੱਕ ਵਾਰ ਰੂਹ ਕੰਬ ਜਾਂਦੀ ਹੈ। ਥਾਣੇਦਾਰ ਸੀਤਾ ਰਾਮ ਦੇ ਗੁਨਾਹਾਂ ਦਾ ਕੱਚਾ ਚਿੱਠਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਪਰ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਇੱਕ ਪਹਿਲਾਂ ਬੇਨਤੀ ਹੈ ਕਿ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਖਾੜਕੂਵਾਦ ਵੇਲੇ ਸਰਹੱਦੀ ਜ਼ਿਲ੍ਹੇ ਤਰਨਤਾਰਨ ਵਿੱਚ ਖੌਫ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਥਾਣੇਦਾਰ ਸੀਤਾ ਰਾਮ, ਕਿਉਂਕਿ ਇਸ ਦੇ ਆਪਣੇ ਉੱਪਰਲੇ ਸੀਨੀਅਰ ਅਫਸਰਾਂ ਨਾਲ ਐਸੇ ਸਬੰਧ ਹੁੰਦੇ ਸਨ ਕਿ ਜਦੋਂ ਵੀ ਕਿਸੇ ਬੇਕਸੂਰ ਨੌਜਵਾਨ ਨੂੰ ਨਿਸ਼ਾਨਾ ਬਣਾਉਣਾ ਹੁੰਦਾ ਤਾਂ ਥਾਣੇਦਾਰ ਸੀਤਾ ਰਾਮ ਉਹਨਾਂ ਵੱਡੇ ਅਫਸਰਾਂ ਦੀ ਪਹਿਲੀ ਪਸੰਦ ਹੁੰਦਾ ਸੀ। ਕੁਝ ਦਿਨ ਪਹਿਲਾਂ ਹੀ ਮੋਹਾਲੀ ਦੀ ਸੀਬੀਆਈ ਦੀ ਅਦਾਲਤ ਵੱਲੋਂ 6 ਫਰਵਰੀ 1993 ਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਗਲਾਲੀਪੁਰ ਅਤੇ ਬਾਹਮਣੀਵਾਲਾ ਦੇ ਦੋ ਨੌਜਵਾਨਾਂ ਨੂੰ ਅਗਵਾ ਕਰਕੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੇ ਦੋਸ਼ ਵਿੱਚ ਸਾਬਕਾ ਇੰਸਪੈਕਟਰ ਸੀਤਾ ਰਾਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਇੰਸਪੈਕਟਰ ਸੀਤਾ ਰਾਮ ਖਾੜਕੂ ਵੇਲਿਆਂ ਦੇ ਵਿਵਾਦਤ ਐਸਐਸਪੀ ਅਜੀਤ ਸਿੰਘ ਸੰਧੂ ਦਾ ਖਾਸਮ ਖਾਸ ਬੰਦਾ ਸੀ। ਅਜੀਤ ਸਿੰਘ ਸੰਧੂ ਉਹੀ ਐਸਐਸਪੀ ਸੀ ਜਿਸ ਨੇ ਮਨੁੱਖੀ ਹੱਕਾਂ ਲਈ ਲੜਨ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਅਗਵਾ ਕਰਕੇ ਲਾਪਤਾ ਕਰ ਦਿੱਤਾ ਸੀ। ਸੈਂਕੜੇ ਅਜਿਹੇ ਪੁਲਿਸ ਮੁਕਾਬਲਿਆਂ ਵਿੱਚ ਸੀਤਾ ਰਾਮ ਵੀ ਸ਼ਾਮਲ ਰਿਹਾ। ਇੱਥੋਂ ਤੱਕ ਕਿ ਭਾਰਤ ਦੀ ਆਜ਼ਾਦੀ ਲਈ ਫਾਂਸੀ ਦਾ ਰੱਸਾ ਚੁੰਮਣ ਵਾਲੇ ਸ਼ਹੀਦੇ ਆਜ਼ਮ ਭਗਤ ਸਿੰਘ ਦੇ ਭਾਣਜੇ ਕੁਲਜੀਤ ਸਿੰਘ ਨੂੰ ਜੁਲਾਈ 1999 ਵਿੱਚ ਹੁਸ਼ਿਆਰਪੁਰ ਦੇ ਇੱਕ ਇਲਾਕੇ ਵਿੱਚੋਂ ਚੁੱਕ ਕੇ ਲਾਪਤਾ ਕਰ ਦਿੱਤਾ ਜਾਂਦਾ ਹੈ। ਭਗਤ ਸਿੰਘ ਦੇ ਭਾਣਜੇ ਨੂੰ ਅਗਵਾ ਕਰਕੇ ਬਾਅਦ ਵਿੱਚ ਹਥਿਆਰਾਂ ਦੀ ਬਰਾਮਦਗੀ ਲਈ ਲਿਜਾਣ ਸਮੇਂ ਭੱਜ ਜਾਣ ਦੀ ਕਹਾਣੀ ਘੜ ਕੇ ਉਸ ਦਾ ਮੁਕਾਬਲਾ ਬਣਾ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਵੀ ਸੈਸ਼ਨ ਜੱਜ ਹੁਸ਼ਿਆਰਪੁਰ ਵੱਲੋਂ ਮਈ 2014 ਵਿੱਚ ਸੀਤਾ ਰਾਮ ਸਮੇਤ ਤਿੰਨ ਹੋਰ ਪੁਲਿਸ ਅਧਿਕਾਰੀਆਂ ਨੂੰ 5-5 ਸਾਲ ਦੀ ਸਜ਼ਾ ਸੁਣਾਈ ਗਈ ਸੀ। ਥਾਣੇਦਾਰ ਸੀਤਾ ਰਾਮ ਦੇ ਵਹਿਸ਼ੀਪੁਣੇ ਦਾ ਇੱਕ ਹੋਰ ਕਿੱਸਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਾਲ 1993 ਦੇ ਵਿੱਚ ਸੀਤਾ ਰਾਮ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਵਲਟੋਹਾ ਵਿੱਚੋਂ ਇੱਕ ਸਰਜੀਤ ਸਿੰਘ ਨਾਮ ਦੇ ਨੌਜਵਾਨ ਨੂੰ ਚੁੱਕ ਕੇ ਲੈ ਜਾਂਦਾ ਏ ਤੇ ਕੁਝ ਸਮੇਂ ਬਾਅਦ ਉਸ ਨੂੰ ਇੱਕ ਹੋਰ ਨੌਜਵਾਨ ਦੇ ਨਾਲ ਮੁਕਾਬਲਾ ਬਣਾ ਕੇ ਦੋਹਾਂ ਦੀਆਂ ਲਾਸ਼ਾਂ ਪੱਟੀ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਵਾਸਤੇ ਛੱਡ ਆਉਂਦਾ ਏ। ਸੀਤਾ ਰਾਮ ਨੇ ਆਪਣੇ ਦੋ ਸਿਪਾਹੀ ਹਸਪਤਾਲ ਵਿੱਚ ਤਾਇਨਾਤ ਕਰ ਦਿੱਤੇ ਸਨ, ਪਰ ਜਿਸ ਵੇਲੇ ਡਾਕਟਰ ਸਰਜੀਤ ਸਿੰਘ ਤੇ ਦੂਜੇ ਨੌਜਵਾਨ ਦਾ ਪੋਸਟਮਾਰਟਮ ਕਰਨ ਲੱਗਦੇ ਹਨ ਤਾਂ ਅਚਾਨਕ ਸਰਜੀਤ ਸਿੰਘ ਅੱਖਾਂ ਖੋਲ੍ਹ ਲੈਂਦਾ। ਉਸ ਦੇ ਗੋਲੀ ਤਾਂ ਵੱਜੀ ਹੋਈ ਸੀ, ਪਰ ਉਹ ਅਜੇ ਜਿਉਂਦਾ ਹੁੰਦਾ। ਪਹਿਲਾਂ ਤਾਂ ਡਾਕਟਰ ਸਮਝਦੇ ਕਿ ਸ਼ਾਇਦ ਇਹ ਕੋਈ ਭੂਤ ਆ ਗਿਆ ਹੋਵੇ, ਪਰ ਫਿਰ ਕਹਿੰਦੇ ਹਨ ਕਿ ਸਰਜੀਤ ਸਿੰਘ ਪੀਣ ਵਾਸਤੇ ਪਾਣੀ ਮੰਗਦਾ ਏ। ਤਰਸ ਖਾ ਕੇ ਡਾਕਟਰ ਉਸ ਨੂੰ ਇੱਕ ਵੱਖਰੇ ਕਮਰੇ ਵਿੱਚ ਲਿਜਾ ਕੇ ਉਸ ਨੂੰ ਬਚਾਉਣ ਲਈ ਉਸ ਦਾ ਇਲਾਜ ਸ਼ੁਰੂ ਕਰ ਦਿੰਦੇ ਹਨ ਤਾਂ ਜੋ ਉਸ ਦੀ ਜਾਨ ਬਚਾਈ ਜਾ ਸਕੇ। ਪਰ ਉਹ ਜੋ ਦੋ ਸਿਪਾਹੀ ਸੀਤਾ ਰਾਮ ਹਸਪਤਾਲ ਵਿੱਚ ਛੱਡ ਕੇ ਗਿਆ ਸੀ, ਉਹਨਾਂ ਨੇ ਟੈਲੀਫੋਨ ਰਾਹੀਂ ਸੀਤਾ ਰਾਮ ਨੂੰ ਇਹ ਸਾਰੀ ਜਾਣਕਾਰੀ ਦੇ ਦਿੱਤੀ ਕਿ ਇੱਕ ਨੌਜਵਾਨ ਤਾਂ ਅਜੇ ਜਿਉਂਦਾ ਏ, ਜੇ ਉਹ ਇਲਾਜ ਕਰਾ ਕੇ ਤੰਦਰੁਸਤ ਹੋ ਗਿਆ ਤਾਂ ਸਾਡਾ ਭਾਂਡਾ ਫੁੱਟ ਜਾਵੇਗਾ। ਇਹ ਗੱਲ ਸੁਣ ਕੇ ਕਹਿੰਦੇ ਹਨ ਕਿ ਸੀਤਾ ਰਾਮ ਉਸੇ ਵਕਤ ਜਿਪਸੀ ਲੈ ਕੇ ਪੱਟੀ ਸਰਕਾਰੀ ਹਸਪਤਾਲ ਵਿੱਚ ਪਹੁੰਚ ਜਾਂਦਾ ਏ। ਦੂਜੇ ਪਾਸੇ ਇੱਕ ਲਾਸ਼ ਉੱਠ ਕੇ ਜਦੋਂ ਬੋਲ ਪਈ ਤਾਂ ਇਹ ਖਬਰ ਹਸਪਤਾਲ ਤੋਂ ਬਾਹਰ ਵੀ ਫੈਲ ਜਾਂਦੀ ਹੈ, ਤਾਂ ਬਹੁਤ ਸਾਰੇ ਆਮ ਲੋਕ ਵੀ ਹਸਪਤਾਲ ਦੇ ਬਾਹਰ ਇਕੱਠੇ ਹੋ ਜਾਂਦੇ ਹਨ। ਉਹਨਾਂ ਚਸ਼ਮਦੀਦਾਂ ਮੁਤਾਬਕ ਜਦੋਂ ਸੀਤਾ ਰਾਮ ਵਾਪਸ ਹਸਪਤਾਲ ਵਿੱਚ ਆਇਆ ਸੀ ਤਾਂ ਉਹ ਸ਼ਰਾਬ ਦੇ ਨਸ਼ੇ ਵਿੱਚ ਪੂਰੀ ਤਰ੍ਹਾਂ ਧੁੱਤ ਹੁੰਦਾ ਤੇ ਉਸ ਦੇ ਗਲ ਵਿੱਚ ਇਕੱਲੀ ਬਨੈਣ ਹੀ ਪਾਈ ਹੋਈ ਸੀ, ਕਿਉਂਕਿ ਸੀਤਾ ਰਾਮ ਨੂੰ ਡਰ ਪੈ ਗਿਆ ਕਿ ਜੇ ਕਿਤੇ ਇਹ ਖਬਰ ਬਾਹਰ ਫੈਲ ਗਈ ਕਿ ਮੈਂ ਇੱਕ ਬੇਕਸੂਰ ਨੂੰ ਖਾੜਕੂ ਕਹਿ ਕੇ ਝੂਠਾ ਮੁਕਾਬਲਾ ਬਣਾਇਆ ਹੈ ਤਾਂ ਇਹ ਮੇਰਾ ਜਿਉਣਾ ਮੁਸ਼ਕਲ ਕਰ ਦੇਣਗੇ। ਸ਼ਰਾਬ ਨਾਲ ਰੱਜਿਆ ਸੀਤਾ ਰਾਮ ਹਸਪਤਾਲ ਪਹੁੰਚ ਕੇ ਪੌੜੀਆਂ ਚੜ੍ਹ ਕੇ ਉਸ ਕਮਰੇ ਵਿੱਚ ਪਹੁੰਚ ਜਾਂਦਾ ਏ ਜਿੱਥੇ ਡਾਕਟਰ ਜ਼ਖਮੀ ਸਰਜੀਤ ਸਿੰਘ ਦਾ ਇਲਾਜ ਕਰ ਰਹੇ ਸਨ। ਡਾਕਟਰ ਸੀਤਾ ਰਾਮ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਕਿ ਸਾਡਾ ਕੰਮ ਤਾਂ ਜਾਨ ਬਚਾਉਣਾ ਏ, ਇਸ ਨੌਜਵਾਨ ਦਾ ਤਾਂ ਪਹਿਲਾਂ ਹੀ ਬਹੁਤ ਖੂਨ ਵਗ ਚੁੱਕਾ ਏ, ਤੂੰ ਇਸ ਨੂੰ ਬਖਸ਼ ਦੇ। ਪਰ ਸੀਤਾ ਰਾਮ ਧੱਕੇ ਮਾਰ-ਮਾਰ ਡਾਕਟਰਾਂ ਨੂੰ ਪਾਸੇ ਕਰਦਾ ਤੇ ਉਹ ਹਸਪਤਾਲ ਦੇ ਬੈੱਡ ਤੇ ਪਏ ਜ਼ਖਮੀ ਸਰਜੀਤ ਸਿੰਘ ਨੂੰ ਸਿਰ ਦੇ ਵਾਲਾਂ ਤੋਂ ਫੜ ਕੇ ਹੇਠਾਂ ਸੁੱਟਦਾ ਏ ਤੇ ਫਿਰ ਉਵੇਂ ਵਾਲਾਂ ਤੋਂ ਫੜ ਕੇ ਹੀ ਘਸੀਟਦੇ ਹੋਏ ਪੌੜੀਆਂ ਤੋਂ ਹੇਠਾਂ ਉਤਾਰ ਕੇ ਲਿਆ ਕੇ ਆਪਣੀ ਜਿਪਸੀ ਵਿੱਚ ਸੁੱਟ ਲੈਂਦਾ। ਹਸਪਤਾਲ ਦੇ ਬਾਹਰ ਖੜ੍ਹੇ ਲੋਕ ਇਹ ਡਰਾਵਣਾ ਮੰਜ਼ਰ ਦੇਖ ਰਹੇ ਸਨ। ਮੌਕੇ ਦੇ ਗਵਾਹਾਂ ਮੁਤਾਬਕ ਸੀਤਾ ਰਾਮ ਜਿਪਸੀ ਵਿੱਚ ਪਾ ਕੇ ਉਸ ਨੌਜਵਾਨ ਸਰਜੀਤ ਸਿੰਘ ਨੂੰ ਪੱਟੀ ਦੇ ਬਾਹਰ-ਬਾਹਰ ਕਾਲਜ ਵਾਲੀ ਸੜਕ ਤੇ ਲੈ ਜਾਂਦਾ ਏ। ਹਸਪਤਾਲ ਚੋਂ ਜਿਪਸੀ ਨਿਕਲਣ ਦੇ ਮਸਾਂ 10 ਕੁ ਮਿੰਟਾਂ ਬਾਅਦ ਹੀ ਲੋਕਾਂ ਨੂੰ ਕੁਝ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ 15 ਕੁ ਮਿੰਟਾਂ ਬਾਅਦ ਸੀਤਾ ਰਾਮ ਦੀ ਜਿਪਸੀ ਦੁਬਾਰਾ ਹਸਪਤਾਲ ਵਾਪਸ ਆਉਂਦੀ, ਜਿਸ ਵਿੱਚ ਹੁਣ ਉਹ ਨੌਜਵਾਨ ਸਰਜੀਤ ਸਿੰਘ ਮਰਿਆ ਪਿਆ ਸੀ। ਉਸ ਦੇ ਹੋਰ ਵੀ ਕਈ ਗੋਲੀਆਂ ਲੱਗੀਆਂ ਹੋਈਆਂ ਸਨ ਤੇ ਉਸ ਦੀ ਲਾਸ਼ ਨੂੰ ਡਾਕਟਰਾਂ ਦੇ ਅੱਗੇ ਸੁੱਟ ਕੇ ਸੀਤਾ ਰਾਮ ਕਹਿੰਦਾ ਹੈ ਕਿ ਲਓ ਜੀ, ਹੁਣ ਨਹੀਂ ਇਹ ਕਦੇ ਵੀ ਉੱਠਦਾ, ਹੁਣ ਕਰੋ ਤੁਸੀਂ ਇਸ ਦਾ ਪੋਸਟਮਾਰਟਮ। ਇਹ ਜ਼ੁਲਮ ਤਾਂ ਸੀਤਾ ਰਾਮ ਨੇ ਕਰ ਦਿੱਤਾ ਸੀ, ਪਰ ਇਸ ਦਾ ਰੌਲਾ ਸਾਰੇ ਇਲਾਕੇ ਵਿੱਚ ਪੈ ਜਾਂਦਾ ਹੈ।
ਇੱਥੋਂ ਤੱਕ ਕਿ ਅਗਲੇ ਦਿਨ ਅਖਬਾਰ ਵਿੱਚ ਵੀ ਇਸ ਬਾਰੇ ਖਬਰਾਂ ਛਪ ਜਾਂਦੀਆਂ ਹਨ। ਅਖਬਾਰਾਂ ਵਿੱਚ ਖਬਰਾਂ ਵੇਖ ਕੇ ਹੀ ਫਿਰ ਸੁਪਰੀਮ ਕੋਰਟ ਨੇ ਸੀਤਾ ਰਾਮ ਖਿਲਾਫ ਜਾਂਚ ਦੇ ਹੁਕਮ ਦਿੱਤੇ ਸਨ। ਸੀਤਾ ਰਾਮ ਖਿਲਾਫ ਕਤਲ ਦਾ ਮੁਕੱਦਮਾ ਦਰਜ ਹੋਇਆ ਤੇ ਸਾਲ 1998 ਦੇ ਵਿੱਚ ਅੰਮ੍ਰਿਤਸਰ ਦੀ ਸੈਸ਼ਨ ਅਦਾਲਤ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਪਰ 10 ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸਾਲ 2008 ਦੇ ਵਿੱਚ ਹਾਈ ਕੋਰਟ ਨੇ ਸਬੂਤਾਂ ਦੀ ਘਾਟ ਕਾਰਨ ਸੀਤਾ ਰਾਮ ਨੂੰ ਬਰੀ ਕਰ ਦਿੱਤਾ ਸੀ। ਇਸ ਤੋਂ ਇਲਾਵਾ ਇੱਕ ਹੋਰ ਝੂਠਾ ਪੁਲਿਸ ਮੁਕਾਬਲਾ ਸੀਤਾ ਰਾਮ ਨੇ ਤਰਨਤਾਰਨ ਦੇ ਦੋ ਹੋਰ ਬੇਕਸੂਰ ਨੌਜਵਾਨ ਗੁਰਦੇਵ ਸਿੰਘ ਅਤੇ ਸੁਖਵੰਤ ਸਿੰਘ ਦਾ ਬਣਾਇਆ ਸੀ। ਉਹਨਾਂ ਤੇ ਸੀਤਾ ਰਾਮ ਨੇ ਦੋਸ਼ ਲਾਏ ਸਨ ਕਿ ਇਹਨਾਂ ਦੋ ਨੌਜਵਾਨਾਂ ਨੇ 300 ਤੋਂ ਵੱਧ ਕਤਲ, ਕਿਡਨੈਪਿੰਗ ਤੇ ਫਿਰੌਤੀ ਵਰਗੇ ਸੰਗੀਨ ਜੁਰਮ ਕੀਤੇ ਹਨ। ਪਰ ਅਦਾਲਤ ਵਿੱਚ ਇਹ ਸਭ ਕੁਝ ਝੂਠ ਨਿਕਲਿਆ ਕਿ ਇਹ ਸਾਰੇ ਆਰੋਪ ਸੀਤਾ ਰਾਮ ਨੇ ਝੂਠੇ ਉਹਨਾਂ ਨੌਜਵਾਨਾਂ ਤੇ ਲਗਾਏ ਸਨ। ਇਸ ਕੇਸ ਵਿੱਚ ਵੀ ਹੁਣ ਸੀਤਾ ਰਾਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋਸਤੋ, ਬਹੁਤ ਸਾਰੇ ਕੇਸ ਤਾਂ ਅਜਿਹੇ ਸਨ ਜਿਨ੍ਹਾਂ ਵਿੱਚ ਸਬੂਤਾਂ ਦੀ ਘਾਟ ਕਾਰਨ ਸੀਤਾ ਰਾਮ ਬਰੀ ਹੋ ਗਿਆ, ਪਰ ਆਖਰਕਾਰ ਇੱਕ ਵਾਰ ਫਿਰ ਉਹ ਕਾਨੂੰਨ ਦੇ ਸ਼ਿਕੰਜੇ ਵਿੱਚ ਜਕੜਿਆ ਗਿਆ ਹੈ। ਇਹ ਤਾਂ ਉਹ ਚੰਦ ਕੁ ਮਾਮਲੇ ਹਨ ਜੋ ਕਿ ਲੋਕਾਂ ਦੇ ਅਤੇ ਅਦਾਲਤਾਂ ਦੇ ਸਾਹਮਣੇ ਆ ਸਕੇ। ਪਤਾ ਨਹੀਂ ਇਹੋ ਜਿਹੇ ਹੋਰ ਕਿੰਨੇ ਪਾਪ ਸੀਤਾ ਰਾਮ ਨੇ ਕੀਤੇ ਹੋਣੇ ਆ, ਕਿੰਨੇ ਨੌਜਵਾਨਾਂ ਨੂੰ ਉਸਨੇ ਲਾਪਤਾ ਕੀਤਾ ਹੋਵੇਗਾ। ਹੁਣ ਲਗਭਗ 85 ਸਾਲ ਦੀ ਉਮਰ ਵਿੱਚ ਸੀਤਾ ਰਾਮ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਡੱਕਿਆ ਬੈਠਾ ਆਪਣੇ ਉਹਨਾਂ ਗੁਨਾਹਾਂ ਨੂੰ ਯਾਦ ਕਰਦਾ ਹੋਵੇਗਾ। ਇਹ ਗੁਨਾਹ ਉਸ ਨੂੰ ਰਾਤ ਨੂੰ ਸੌਣ ਵੀ ਦਿੰਦੇ ਨਹੀਂ ਹੋਣਗੇ। ਇਹ ਸਮੂਹ ਜਾਣਕਾਰੀ ਪੰਜਾਬ ਦੇ ਸਮਾਚਾਰ ਪੱਤਰਾਂ ਦੇ ਹਵਾਲੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਕੀਤੀ ਗਈ ਹੈ। ਸੋ ਦੋਸਤੋ, ਇਹ ਸੀ ਥਾਣੇਦਾਰ ਸੀਤਾ ਰਾਮ ਦੇ ਜ਼ੁਲਮਾਂ ਦੀ ਕਹਾਣੀ। ਵੀਡੀਓ ਅਖੀਰ ਤੱਕ ਵੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ।